ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਆ? ਤੇ ਹੁਣ ਮੈਂ ਜਾ ਰਿਹਾ ਵਾਪਸ ਪਲਾਂਟ ਤੇ। ਇੱਥੋਂ 40 ਕੁ ਕਿਲੋਮੀਟਰ ਆ। ਸਵੇਰ ਦਾ ਮਾਹੌਲ ਐਵੇਂ ਦਾ, ਸਵੇਰ ਦੀ ਪਹਿਲੀ ਸੂਰਜ ਦੀ ਕਿਰਨ ਤੇ ਇਹਦੇ ਨਾਲ ਹੀ ਮੇਰਾ ਸਫ਼ਰ ਸ਼ੁਰੂ ਹੁੰਦਾ। ਸਵੇਰੇ ਸਵੇਰੇ ਬਹੁਤ ਸ਼ਾਂਤੀ ਆ, ਟਰੈਫਿਕ ਨਹੀਂ ਹੁੰਦੀ। ਪਿੰਡਾਂ 'ਚ ਤਾਂ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਹੁੰਦਾ ਸਵੇਰ ਦਾ ਟਾਈਮ। ਹਲਕੀ ਹਲਕੀ ਜਿਹੀ ਠੰਡ ਆ। ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਭਾਰਤ ਲਈ, ਭਾਰਤ ਦੀਆਂ ਕੁੜੀਆਂ ਨੇ ਇੱਕ ਹੋਰ ਨਵਾਂ ਇਤਿਹਾਸ ਲਿਖਤਾ। ਬਹੁਤ ਲੋਕਾਂ ਨੂੰ ਪਤਾ ਵੀ ਹੋਊ ਕਿਹੜਾ ਇਤਿਹਾਸ, ਕਿਹੜੇ ਇਤਿਹਾਸ ਦੀ ਮੈਂ ਗੱਲ ਕਰ ਰਿਹਾ, ਨਹੀਂ ਫਿਰ ਅੱਗੇ ਦੱਸ ਦਿੰਦਾ। ਹੁਣ ਮੈਂ ਇੱਥੇ ਰੁਕ ਗਿਆ ਸੀਗਾ। ਇੱਥੇ ਆ ਚਾਹ ਵਾਲਾ, ਉਹਨੂੰ ਕਹਿ ਤਾ ਇੱਕ ਕੱਪ ਚਾਹ ਬਣਾ ਦੇ। ਸਵੇਰੇ ਸਵੇਰੇ ਗਰਮ ਗਰਮ ਚਾਹ ਪੀ ਕੇ ਨਾ ਨਜ਼ਾਰਾ ਹੀ ਆ ਜਾਂਦਾ। ਤੁਹਾਨੂੰ ਪਤਾ ਹੀ ਆ, ਮੇਰਾ ਦਿਨ ਵਧੀਆ ਨਹੀਂ ਲੰਘਦਾ ਚਾਹ ਤੋਂ ਬਿਨਾਂ। ਤੇ ਹੁਣ ਆ ਗਿਆ ਮੈਂ, ਆਹ ਹੈਗਾ ਚੰਡੀਗੜ੍ਹ ਦਾ ਚਿੜੀਆ ਘਰ ਸਤਬੀੜ। ਸਵੇਰੇ ਸਵੇਰੇ ਇੱਥੇ ਮਾਹੌਲ ਐਵੇਂ ਦਾ ਹੁੰਦਾ, ਨਹੀਂ ਇੱਥੇ ਬਹੁਤ ਲੋਕ ਆਉਂਦੇ ਆ, ਬਹੁਤ ਇਕੱਠ ਹੁੰਦਾ, ਭੀੜ ਭਾੜ, ਰੌਣਕ ਲੱਗੀ ਰਹਿੰਦੀ ਆ। ਹੁਣ ਜਮੀ ਸੁੰਨ ਸਰਾਏ ਪਿਆ, ਹੁਣ ਇੱਥੇ ਕੋਈ ਨਹੀਂ ਹੈਗਾ।
ਹੁਣ ਆ ਗਿਆ ਸੀ ਮੈਂ ਪਲਾਂਟ ਤੇ। ਬਾਹਰੇ ਹੋ ਰਿਹਾ ਸੀ ਖੜਕਾ,
ਤਾਂ ਕਰਕੇ ਮੈਂ ਅੰਦਰ ਆ ਗਿਆ, ਬਹੁਤ ਖੜਕਾ ਹੋ ਰਿਹਾ।
ਰਸਤੇ 'ਚ ਵੀਡੀਓ ਵੂਡੀਓ ਤਾਂ ਨਹੀਂ ਬਣਾਈ ਹੈਗੀ, ਹੱਥ ਨਾਲ ਫੋਨ ਫੜ ਕੇ ਨਾ ਔਖਾ ਯਾਰ, ਟ੍ਰੈਫਿਕ ਬਹੁਤ ਹੁੰਦੀ ਹੈ ਸਵੇਰੇ ਸਵੇਰੇ। ਕੱਲ੍ਹ ਉਹ ਜਿਹੜੇ ਮੰਦਰ ਦੀ ਵੀਡੀਓ ਬਣਾਈ ਸੀ ਨਾ, ਉੱਥੇ ਇੱਕ ਯੂਟਿਊਬਰ ਆਇਆ ਹੋਇਆ ਸੀਗਾ। ਮੈਂ ਉਹਨੂੰ ਜਦ ਨੂੰ ਮਿਲਣ ਗਿਆ, ਫਿਰ ਉਹ ਚਲਿਆ ਗਿਆ। ਮੈਂ ਲੱਭਦਾ ਵੀ ਰਿਹਾ ਉਹਨੂੰ, ਮੈਨੂੰ ਲੱਭਿਆ ਨਹੀਂ। ਮੰਦਰ ਵੀ ਕਾਫੀ ਵੱਡਾ ਸੀ ਉਹ, ਉਹਨੇ ਪੂਰੇ ਮੰਦਰ ਦੀ ਵੀਡੀਓ ਬਣਾਈ। ਅੱਜ ਸ਼ਾਮ ਨੂੰ ਜਾਣਾ ਮੈਂ ਕੰਮ 'ਤੇ, ਨਾਈਟ ਡਿਊਟੀ ਹੋਣ ਲੱਗ ਗਈ ਹੁਣ। ਦਿਨੇ ਫਿਰ ਵਿਹਲਾ ਰਹਿੰਦਾ ਮੈਂ, ਅੱਜ ਕੱਲ੍ਹ ਰਾਤ ਨੂੰ ਕੰਮ ਹੁੰਦਾ ਫਿਰ ਮੇਰਾ। ਉੱਧਰ ਪਿੰਡ ਜਿਹੇ 'ਚ ਮਿਰਜ਼ਾਪੁਰ। ਮੌਸਮ ਹੋਣ ਲੱਗੇ ਚੇਂਜ, ਸਵੇਰੇ ਸ਼ਾਮ ਹੋ ਜਾਂਦੀ ਹੈ ਠੰਡ, ਦਿਨੇ ਨਿਕਲੀ ਰਹਿੰਦੀ ਹੈ ਧੁੱਪ ਵਧੀਆ। ਹੁਣ ਮੈਂ ਤਾਂ ਸੌਣਾ, ਨੀਂਦ ਕੱਢ ਲਈਏ, ਨਹੀਂ ਰਾਤ ਨੂੰ ਫਿਰ ਔਖਾ ਹੋਊਗਾ। ਹੁਣ ਸੌਂ ਜਾਈਏ, ਫਿਰ ਮਿਲਦੇ ਹਾਂ।
ਅੱਜ ਦਾ ਬਲੌਗ ਛੋਟਾ ਜਿਹਾ ਰਹਿਣਾ, ਦਿਨੇ ਨਾ ਸੁੱਤਾ ਰਿਹਾ ਤਾਂ ਕਰਕੇ। ਭਾਰਤ ਦੇ ਨਾਂ ਇੱਕ ਹੋਰ ਇਤਿਹਾਸ ਲਿਖਿਆ ਗਿਆ, ਕਿਉਂਕਿ ਭਾਰਤ ਦੀ ਕੁੜੀਆਂ ਨੇ ਵਰਲਡ ਕੱਪ ਜਿੱਤ ਲਿਆ। ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਇਤਿਹਾਸ 'ਚ ਪਹਿਲੀ ਵਾਰ ਕੁੜੀਆਂ ਜਿੱਤੀਆਂ ਨੇ ਕ੍ਰਿਕਟ ਟੀਮ ਦੀਆਂ। ਅਤੇ ਕੱਲ੍ਹ ਤੋਂ ਡੇਲੀ ਸ਼ਾਮ ਦੇ 6 ਵਜੇ ਬਲੌਗ ਆਇਆ ਕਰਨਾ ਆਪਣਾ। ਮੇਰਾ ਫੋਨ ਵੀ ਲੋ ਆ, ਚਾਰਜ ਨਹੀਂ ਹੈਗਾ, ਤਾਂ ਫਿਰ ਆਪਣਾ ਸਫ਼ਰ ਇੰਨਾ ਕੁ ਸੀਗਾ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ, ਇੱਕ ਨਵੀਂ ਕਹਾਣੀ 'ਚ। ਉਦੋਂ ਤੱਕ ਰੱਬ ਰਾਖਾ।
ਅੱਛਾ।